ਅਹੀਂ ਆਏ ਸੇਵਾ ਭਾਵਨਾ ਨਾਲ ਜਿਹੜਾ ਕੰਮ ਇਥੇ ਆ ਇਹ ਭਲੇਖੇ ਜੇ ਤੋਹੀਂ ਮੈਂ ਤੁਹੀ ਮਾਝੇ ਰਹੀ ਹੂੰ ਅਹੀਂ ਪੁੱਤ ਮਾਝੇ ਦੇ ਜੰਮੇ ਆ ਤੇ ਇੱਕ ਵਾਰੀ ਦੱਸ ਦਵਾਂਗਾ ਇਹ ਨਾਲਿਆਂ ਨਾਲ ਅਸਲੀ ਮਾਝ ਆਵਦਾ ਕੀ ਆ ਤੁਸੀਂ ਅਜੇ ਤਾਂ ਸੇਵਾ ਵੇਖੀ ਨਾ ਅੱਡੀ ਤੇ ਜਦਨ ਅਸਲੀ ਸੇਵਾ ਦੇ ਅਹੀਂ ਆਏ ਨਾ ਬੜਾ ਨੇ ਨੁਕਸਾਨ ਘਟ ਕੀਤਾ ਪੁੱਤ ਜਿਹੜਾ ਅਸੀਂ ਕਰਾਂਗੇ ਨਾ ਚੇਤੇ ਰੱਖਣਗੇ ਤੇ ਜਿੰਨੇ ਐਨ ਜੀਓ ਆ ਰੱਬ ਦਾ ਵਾਸਤਾ ਪੰਜਾਬ ਪੁੜੀਆ ਸ਼ਬਦ ਨਹੀਂ ਆਉਂਦੇ ਤੋ ਇੱਕ ਕਸਿਆਲਾ ਬਣਾ ਦੇ ਲੱਗੇ ਮਦਦ ਦੇ ਨਾਂ ਤੇ ਕੋਈ ਤਰਤੀਬ ਬਣਾਓ ਕੋਈ ਤਰੀਕਾ ਕਰ ਆਪਣਾਓ ਜਿਹੜਾ ਉਹਦਾ ਮੂੰਹ ਚੋਕੇ ਕੱਢੀ ਤੇ ਫੜ ਜਾਂਦਾ ਪਾਣੀ ਦੇ ਵਿੱਚ ਕੋਈ ਤਰਤੀਬ ਹੈ ਸਾਡੀ 1 ਲੱਖ ਵਿੱਚ ਉਹਨੇ ਪਿੰਡ ਨਹੀਂ ਡੁੱਬੇ ਜਿੰਨੇ ਐ ਜੀਓ ਬਣਾ ਲੀਆਂ ਆ ਹੀ ਉਹ ਐਕਟਰਾਂ ਨੂੰ ਵੀ ਸਾਡੀ ਪੀਸ ਦੀ ਭਰਾਓ ਸੇਵਾ ਕਰਨੀ ਕੋਈ ਤਰਤੀਬ ਬਣਾਓ ਉਹ ਇਹ ਰੀਲਾਂਦ ਵਾਲੇ ਜਿੰਨਾ ਜਿਹੜੇ ਨੇ ਨਾ ਪਾਣੀ ਨਹੀਂ ਚੜਦਾ ਉਹਨਾਂ ਨੂੰ ਸਵਾਦ ਨਹੀਂ ਆਉਂਦਾ ਆ ਜਨਾਲਾ ਨਹੀਂ ਖੁੱਲਣਾ ਇੱਥੇ ਉਰਾਦੀ ਰਸਤੇ ਕੀ ਇੱਕ ਦਾਣਾ ਕਣਕਦਾ ਨਹੀਂ ਅੱਗੇ ਜਾਂਦਾ ਇਹਨਾਂ ਪਿੰਡਾਂ ਦੇ ਪਿੰਡਾਂ ਨੇ ਰਜਾਰ ਜਾ ਕੇ ਜਿਹੜਾ ਹਾਲ ਬਣਾ ਤਾ ਨਾ ਮਾੜੇ ਬੰਦੇ ਤੋਂ ਅਸੀਂ ਮਾਫੀ ਮੰਗਦੇ ਭਰਾ ਜਿਹੜਾ ਜਿਹੜਾ ਸੱਚੀ ਨੁਕਸਾਨ ਹੋਇਆ ਸਾਡੇ ਵੱਲੋਂ ਮਾਫੀ ਭਰਾ ਉਹ ਦੀ ਜਿਹੜਾ ਸੱਚੀ ਜਿਹੜਾ ਫਸਿਆ ਪਿਆ ਪਰ ਤੇਰੇ ਫਸੇ ਹੋਣ ਦਾ ਕਾਰਨ ਹੁਣ ਅਸੀਂ ਨਹੀਂ ਹਾਂ ਤੇਰਾ ਗਵਾਂਢੀ ਹੋ ਤੁਹਾਡੇ ਨਜਾਇਜ਼ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡਾ ਸਾਂਭੇ ਨਹੀਂ ਜਾਣਦੇ ਤੇ ਜਿੰਨੇ ਐਨਜੀਓ ਆ ਪਾਇਮ ਭੱਟੀ ਦੇ ਕੋਈ ਨਿੱਕੇ ਜਿੰਨਾ ਚਿਰ ਕੋਈ ਤਰਤੀਬ ਨਹੀਂ ਬਣਦੀ ਇਹਨਾਂ ਹੜਾਣੂ ਨੇ ਝਠਾਂਦੀ ਉਹ ਭਰਾਓ ਕੀ ਬਣਾਤਾ ਤੁਸੀਂ ਪੰਜਾਬ ਤੇ ਕੀ ਇਹ ਕੰਮ ਨੂੰ ਪੰਜਾਬ ਕਰਵਾਨੇ ਸੱਚਿਆ ਹੈ ਸਾਡੇ ਚ ਇੱਕ ਡਿਸਪਲਾਈਨ ਹੋਣਾ ਚਾਹੀਦਾ ਹੈ ਕਿਹੜੇ ਕੰਮ ਨੂੰ ਤਰਪਿਆ ਹੈ ਮੰਨਿਆ ਭਰਾ ਤੁਹਾਡੀਆਂ ਵੱਡੀਆਂ ਨੇ ਜੀ ਉਹ ਸਾਰਿਆਂ ਦੀਆਂ ਪਰ ਅਸੀਂ ਇੱਕ ਸੰਘਰਸ਼ੀਲ ਜਥੇਬੰਦੀ ਆ ਸਾਡੇ ਬਣਵਾ ਪੀਚੀਆਂ ਬਰਬਾਦ ਨਹੀਂ ਹੋਣੀਆਂ ਸਾਡੇ ਕੋਰੀ ਦਾ ਨਹੀਂ ਬਣਦੀਆਂ ਇੱਥੇ ਆਹ ਬੰਦਿਆਂ ਤਰ੍ਹਾਂ ਆਪਣੇ ਨੁਮਾਇंदे ਭੇਜੋ ਅਸੀਂ ਇਹ ਸੋਚਦੇ ਵੀ ਸ਼ਾਇਦ ਦੋ ਦਿਨ ਬਾਅਦ ਸਾਨੂੰ ਕਰਨਾ ਪਵੇ ਪਰ ਨਹੀਂ ਲੋਕਾਂ ਨੇ ਮਜਬੂਰ ਕੀਤਾ ਆਜ ਹੀ ਹੋਏਗਾ ਇਥੇ ਜਿੱਥੇ ਜਿੰਨੇ ਡੁੱਬਣਾ ਨਹੀਂ ਤੇ ਦਰਿਆ ਜਾ ਕੇ ਡੁੱਬਦੇ ਫਿਰੋ ਪੰਜਾਬ ਦੇ ਹੜਾ ਦੀ ਮਾਰ ਤੋਂ ਅੱਜ ਜਾਂ 6 ਮਹੀਨੇ ਬਾਅਦ ਉੱਠ ਖਲੋਊਗਾ ਪਰ ਜਿਹੜਾ ਹਾਲ ਤੋਂ ਹੀ ਬਣਾ ਦੇ ਲੱਗੇ ਨਾ ਲੋਕਾਂ ਦਾ ਪੰਜਾਬ ਸਦੀਆਂ ਨੇ ਉੱਠਣਾ ਮੰਗਤੇ ਬਣਾ ਕੇ ਰੱਖਦੇ ਲੱਗੇ ਯਾਰ ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਕੋ ਪਹੁੰਚਦੀ ਨਹੀਂ ਉਥੇ ਲੈ ਲੈ ਲੈਣਾ ਖਲੋਤੇ ਕੁੜੀਆਂ ਚੌਂਕਾ ਦੇ ਵਿੱਚ ਜਿਦਾ ਸਰਕਾਰੀ ਰਾਸ਼ਨ ਵੰਡਿਆ ਜਾਂਦਾ ਦਾ 2-2 ਰੁਪਏ ਵਾਲਾ ਸਾਡੀ ਮਿਹਨਤ ਦੀ ਕਮਾਈ ਐ ਯਾਰ ਜਿਹੜੀ ਟਰਾਲੀਆਂ ਇਹ ਪਾਪਾ ਲੈ ਆਉਂਦੇ ਆ ਤੁਹਾਡੇ ਦੀ ਅਹੀਂ ਭੈਜ ਹਰਾਮੀ ਐ ਇਥੇ ਹਰਾਮ ਦੀ ਕਮਾਈ ਐ ਸਾਡੀ ਕੋਈ ਨਾ ਵੀ ਆਇਆ ਉਹਦਾ ਤਾਂ ਸਿਰ ਪਾੜ ਕੇ ਰਹਾਤਾ ਉਹਦਾ ਦਿਮਾਗ ਹੀ ਲਾਇ ਨਹੀਂ ਦੂਰ ਆਇਆ ਤੁਹਾਡੇ ਕੋਲੇ ਤੇ ਉਹ ਮਾਚੇ ਦੀ ਧਰਤੀ ਸੂਰਬੀਰਾ ਦੀ ਪੂਰੀਆ ਮਖਤਿਆਰੀ ਬਣ ਕੇ ਰਹਿ ਗਈ ਹੈ ਕੋਈ ਮੈਂ ਇਥੋਂ ਰਸਤਾ ਕਿਹਨੇ ਜਾਣੀ ਹੈ ਜਿਨਾਂ ਨਾਲੇ ਚੋਂ ਜਿਹਨੇ ਜਾਣਾ ਆ ਸਾਡੇ ਉਤੋਂ ਦੇ ਨਾਮ ਤੇ ਚੱਲ ਜੇ ਜਿਹਨੇ ਟਕਾਉਣਾ ਜਾ ਕੇ ਖਾਵੇ ਜਾ ਕੇ ਛਤਰ ਪੜਾਵੇ ਜਾ ਕੇ ਸਿਰ ਪਰ ਅਸੀਂ ਇੱਥੇ ਬੈਠੇ ਹੀ ਇਹਨਾਂ ਨੂੰ ਦੱਸਾਂ ਕਿ ਹੁਣ ਵੀ ਮਾਝਾ ਹੁੰਦਾ ਕੀ ਹੈ ਬੜੇ ਬਸੇਰੀਆ ਬਣ ਗਏ ਰੇਦਾ ਮਾਝਾ ਮਾਝਾ ਅਸੀਂ ਵੀ ਮਾਝੇ ਦੇ ਆਂ ਅਹੀਂ ਇੱਥੇ ਸ਼ਰਾਈ ਨੂੰ ਤੇਰੇ ਫਿਰਦੇ ਪਰ ਆਲਾਕਾ ਮਾਚਾ ਨਹੀਂ ਰਿਹਾ ਇਹ ਬਾਬੇ ਨਾਨਕ ਦੀ ਧਰਤੀ ਨਹੀਂ ਰਹੀ ਭਰਾ ਉਹਨੂੰ ਬਣਾਵਾਂਗੇ ਹੁਣ ਬਾਬੇ ਨਾਨਕ ਦੀ ਧਰਤੀ ਇਹਨਾਂ ਅਜੇ ਤੱਕ ਸਿਖਾਂ ਦੀ ਸੇਵਾ ਵੇਖੀ ਹੈ ਕੁਝ ਜੜਵਾ ਵੀ ਵੇਖਣਗੇ ਹੁਣ ਪੈਰ ਵੀ ਵੇਖਣਗੇ ਹੁੰਦਾ ਕੀ ਇੱਥੇ ਆਉਣ ਸਾਰੇ ਤਾਂ ਪੈਰ ਮਸਰਾ ਕੇ ਹਲਣਾ ਨਹੀਂ ਤੇ ਇਥੋਂ ਇੱਕ ਟੋਲੀ ਨਾਲ ਇਧਰ ਨਾਲ ਇਧਰ ਨਾਲ ਅਗਲੇ ਨਾਲ ਪਿਛਲੇ ਸਭ ਇੱਥੇ ਇਕੱਠੇ ਹੋਣ ਜਿਹੜਾ ਪ੍ਰਸ਼ਾਸਨ ਤੋਂ ਲੈ ਕੇ ਕਿਹੜਾ ਸਿੰਗਰ ਜਿਹੜਾ ਰੀਲਾ ਬਣਾਉਂਦੇ ਨੇ ਤੁਰਿਆ ਯਾਰ ਹਾਦੋਗੀ ਤੁਹਾਡੇ ਵਾਲੀ ਤੇ ਰੀਲਾ ਬਣਾਉਣ ਦਾ ਟਾਈਮ ਆ ਪਿਊ ਲੈਣ ਦਾ ਟਾਈਮ ਆ ਪ੍ਰਸ਼ਾਸਨ ਦਾ ਕੰਮ ਕੀ ਆ ਤੇ ਕਿਹੜੇ ਕੰਮੀ ਤੁਰੇ ਆਂ ਹੀ ਪੈਂਚੋ ਲੈ ਕੇ ਦਸ-ਦਸ ਬੰਦੇ ਨਾਲ ਚਾਰ-ਚਾਰ ਕੈਮਰੇ ਚੁੱਕੇ ਨਾਲ ਜੀ ਬਹੁਤ ਸੇਵਾ ਹੁੰਦੀ ਇਹ ਕਿਹੜੀ ਸੇਵਾ ਹੁੰਦੀ ਹੈ ਜਲੂਸ ਕਰਦਾ ਫੜ ਕੇ ਪੰਜਾਬ ਦਾ ਜਿਹੜਾ ਰੋਡ ਬੰਦ ਭਰਾ ਉਹ ਤੋਂ ਮਾਫੀ ਪਰ ਦੋ ਦਿਨਾਂ 'ਚ ਕੋਈ ਨਹੀਂ ਮਰਦਾ ਜੇ ਕੋਨੇ ਚਾਹਿਆ ਨਾ ਤੇ ਇਥੇ ਬੈਠੇ ਮਰ ਜਾਣਾ ਤੇ ਜੇ ਮਾਲਕ ਨੇ ਚਾਹਿਆ ਨਾ ਤੇ ਤੁਸੀਂ ਦੋ ਦਿਨਾਂ ਚ ਮਰਨੇ ਚਾਹਦੇ ਰੱਬ ਦਾ ਵਾਤਾ ਦੋ ਦਿਨ ਸਪਲਾਈ ਬੰਦ ਕਰ ਦਿਓ ਹਰ ਚੀਜ਼ ਨਹੀਂ ਬੰਦ ਕਰ ਦਿਓ ਪਾਣੀ ਦੇਣਾ ਹੋਊਗਾ ਤੇ ਅਸੀਂ ਦੇਰਾਂਗੇ ਅਜੇ ਵੀ ਇਹਨੇ ਜੋ ਕਿ ਅਸੀਂ ਆਕੇ ਜਨਾ ਰੋੜੇ ਮਾਰੇ ਉਹਨੂੰ ਵੀ ਪਾਣੀ ਚਾਹੀਦਾ ਭਰਾ ਤੈਨੂੰ ਵੀ ਮਿਲ ਜਾਊਗਾ ਪਰ ਉਸ ਤੋਂ ਬੜਾ ਦਾਣਾ ਨਾ ਇੱਧਰ ਜਾਣਾ ਨਾ ਉੱਧਰ ਜਾਣਾ ਭਾਈ ਛੇ ਦਿਨਾਂ ਦਾ ਸੋਨਾ